Hello friend, ਸਤਿ ਸ਼੍ਰੀ ਅਕਾਲ। ਆਪ ਜੀ ਦਾ ਸਵਾਗਤ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਹਾਂ, I hope ਤੁਸੀਂ ਵੀ ਸਾਰੇ ਠੀਕ ਹੋਗੇ ਆਪ ਆਪਣੇ ਘਰਾਂ ਵਿੱਚ। ਤੇ 2 ਦਿਨ ਹੋ ਗਏ ਮੈਨੂੰ ਵਲੌਗ ਨਹੀਂ ਪਾਇਆ ਮੈਂ, ਮੇਰੀ ਸਿਹਤ ਨਹੀਂ ਠੀਕ ਹੋਣ ਕਰਕੇ ਤੇ ਮੇਰੇ ਤੋਂ ਵਲੌਗ ਨਹੀਂ ਪਾਇਆ ਗਿਆ। ਤੇ ਅੱਜ ਥੋੜ੍ਹਾ ਠੀਕ ਸੀ ਤੇ ਫਿਰ ਮੈਂ ਉੱਠੀ, ਸਾਰਾ ਕੰਮ ਕਰ ਲਿਆ ਸੀਗਾ। ਤੇ ਇੱਥੇ ਕਿਚਨ 'ਚ ਦੇਖਿਆ ਹਨੇਰੀਆਂ ਬਹੁਤ ਆਉਂਦੀਆਂ, ਤੁਹਾਨੂੰ ਪਤਾ ਨਿੱਕੀ ਨਿੱਕੀ ਡਸਟ ਬਹੁਤ ਆਉਂਦੀ ਆ। ਤੇ ਇਹ ਸਟੀਲ ਦੇ ਡੱਬੇ ਸਾਰੇ ਸੀ ਜਿਹੜੇ ਵੀ, ਇਹਨਾਂ 'ਚ ਮੈਂ ਸਮਾਨ ਜਿੰਨਾ ਵੀ ਰਾਸ਼ਨ ਪਾਉਣਾ ਸੀ, ਜਿਵੇਂ ਵੇਸਣ ਵਗੈਰਾ, ਇਹ ਚੀਜ਼ਾਂ ਮੈਂ ਸਟੀਲ ਦੇ ਡੱਬਿਆਂ ਵਿੱਚ, ਜਿਹੜੀਆਂ ਨਾ ਖਰਾਬ ਹੋਣ ਉਹ ਮੈਂ ਸਟੀਲ ਦੇ ਡੱਬਿਆਂ ਵਿੱਚ ਹੀ ਪਾਉਂਦੀ ਹਾਂ ਅਤੇ ਦੂਸਰੇ ਪਲਾਸਟਿਕ ਵਾਲੇ ਡੱਬਿਆਂ 'ਚ ਨਹੀਂ ਰੱਖਦੀ। ਅਤੇ ਇਹ ਸਟੀਲ ਦੇ ਡੱਬਿਆਂ ਵਿੱਚ ਮੈਂ ਸਾਰੇ ਸਾਫ਼ ਕਰ ਰਹੀ ਸੀਗੀ। ਅਤੇ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਵੀ ਨਾ ਕਰੋ ਤਾਂ ਤੁਹਾਨੂੰ ਪਤਾ ਸਟੀਲ ਦੇ ਡੱਬੇ ਭਾਫ ਦੇ ਨਾਲ ਖਰਾਬ ਹੋ ਜਾਂਦੇ, ਗੈਸ ਦੇ ਨਾਲ ਰੱਖੇ ਹੋਏ ਨੇ। ਅਤੇ ਇਹਨਾਂ ਨੂੰ ਮੈਂ ਸਾਫ਼ ਕੀਤਾ ਥੋੜ੍ਹਾ, ਅਤੇ ਮੈਂ ਕਿਹਾ ਅੱਜ ਤਾਂ ਨਹੀਂ, ਚਲੋ ਥੋੜ੍ਹੇ ਦਿਨਾਂ ਨੂੰ ਮੈਂ ਕਿਚਨ ਦੇ ਡੱਬੇ ਸਾਰੇ ਬਾਹਰ ਕੱਢ ਕੇ ਅਤੇ ਸਾਫ਼ ਕਰਾਂਗੀ ਇੱਕ ਵਾਰੀ। ਅਤੇ ਵੈਸੇ ਤਾਂ ਮੈਂ ਨਾਲ ਨਾਲ ਸਾਫ਼ ਕਰਦੀ ਰਹਿੰਦੀ ਹਾਂ, ਅਤੇ ਇੱਕ ਵਾਰੀ ਮੈਂ ਡੀਪ ਕਲੀਨਿੰਗ ਕਰਨੀ ਆ, ਥੋੜ੍ਹੀ ਸਿਹਤ ਠੀਕ ਹੋ ਜੇ। ਅਤੇ ਵੈਸੇ ਤਾਂ ਹੱਥ ਰੋਜ਼ ਵੱਜਦਾ ਹੀ ਰਹਿੰਦਾ ਹੈ, ਪਰ 2 ਦਿਨ ਤੋਂ ਮੇਰੇ ਕੋਲ ਕਿਚਨ 'ਚ ਬਿਲਕੁਲ ਨਹੀਂ, ਕਿਉਂਕਿ 2 ਦਿਨ ਅਸੀਂ ਖਾਣਾ ਥੱਲੇ ਹੀ ਸੀਗਾ, ਮੰਮੀ ਦੇ ਕੋਲ ਸੀ 2 ਦਿਨ ਅਸੀਂ ਥੱਲੇ। ਅਤੇ ਫਿਰ ਰਾਤੀ ਉੱਪਰ ਕੋ ਸੌਣ 'ਤੇ ਫਿਰ ਸਾਨੂੰ ਉੱਪਰ ਆਉਣਾ ਪੈਂਦਾ, ਅਤੇ ਸਮਾਨ ਕਿਉਂਕਿ ਸਾਰਾ ਸਮਾਨ ਸਾਡਾ ਉੱਪਰ ਹੈ, ਸਾਰਾ ਚੀਜ਼ਾਂ ਨਾ, ਅਤੇ ਥੱਲੇ ਬਾਰ ਬਾਰ ਉੱਪਰ ਚੜ੍ਹਨਾ ਨਹੀਂ, ਚੜ੍ਹਿਆ ਨਹੀਂ ਜਾਂਦਾ, ਅਤੇ ਇਸ ਕਰਕੇ। ਅਤੇ ਇੱਥੇ ਮੈਂ ਲੱਗ ਗਈ ਸੀਗੀ ਗੈਸ ਸਾਫ਼ ਕਰ। ਗੈਸ ਸਾਫ਼ ਕਰਕੇ ਇਸ ਤੋਂ ਬਾਅਦ ਮੈਂ ਕਿਹਾ ਜਿੰਨੇ ਵੀ ਬਰਤਨ ਵਗੈਰਾ ਪਏ ਸੀ, ਚਾਹ ਵਾਲੇ ਸੀਗੇ, ਇਹਨਾਂ ਨੂੰ ਸਾਫ਼ ਕਰਾਂਗੀ। ਅਤੇ ਸਵੇਰੇ ਬ੍ਰੇਕਫਾਸਟ ਤੁਹਾਨੂੰ ਪਤਾ ਅਸੀਂ ਕਰਦੇ ਨਹੀਂ ਕਿ ਥੋੜ੍ਹਾ ਜਿੰਨਾ ਹੀ ਜੋ ਵੀ ਖਾਧਾ ਪੀਤਾ ਅਤੇ ਉਹ ਖਾਧਾ, ਫਰੂਟ ਵਗੈਰਾ ਲਿਆ, ਚਾਹ ਵਗੈਰਾ ਪੀਤੀ ਅਤੇ ਇੱਕ ਅੱਧਾ ਬਰੈਡ ਦੇ ਪੀਸ ਖਾ ਲਏ। ਅਤੇ ਉਸ ਤੋਂ ਬਾਅਦ ਹੁਣ ਮੈਂ ਬਣਾਉਣੀ ਸੀ ਦਾਲ। ਮੈਂ ਸੋਚ ਰਹੀ ਸੀ ਕਿ ਮੈਂ ਦਾਲ ਬਣਾਉਂਦੀ ਹਾਂ ਅਤੇ ਪਹਿਲਾਂ ਮੈਂ ਬਰਤਨ ਵਗੈਰਾ ਸਾਫ਼ ਕਰ ਲਾਂ। ਅਤੇ ਛੋਟਾ ਛੋਟਾ ਕੰਮ ਸੀ ਜਿਹੜੇ ਸਮਾਨ ਰਾਸ਼ਨ ਤੁਹਾਨੂੰ ਪਤਾ ਹੀ ਕਿ ਜੰਗ ਲੱਗਣ ਦਾ ਸਾਰਾ ਬਣਿਆ ਪਿਆ ਸੀਗਾ, ਅਤੇ ਰਾਸ਼ਨ ਸਾਰਿਆਂ ਭੈਣ ਭਰਾਵਾਂ ਨੇ ਆਪੋ ਆਪਣੇ ਘਰਾਂ 'ਚ ਲਿਆਂਦੇ ਹੋਏ ਆ ਸਾਰਿਆਂ ਨੇ, ਕਿ ਘਰ ਲਿਆ ਕੇ ਰੱਖਣਾ ਪੈਂਦਾ ਸੀ ਹੈ ਨਾ। ਅਤੇ ਫਿਰ ਅਸੀਂ ਵੀ ਲਿਆਂਦਾ ਅਤੇ ਮੈਂ ਉਹ ਸਾਰਾ ਡੱਬਿਆਂ ਵਿੱਚ ਫਿਲ ਕਰਕੇ ਰੱਖ ਲਿਆ। ਅਤੇ ਥੱਲੇ ਵਾਲੇ ਡੱਬੇ ਜਿਹੜੇ ਸੀ ਉਹਨਾਂ ਨੂੰ ਸਾਰਿਆਂ ਨੂੰ ਸਾਫ਼ ਕੀਤਾ। ਅਤੇ ਡਸਟ ਤਾਂ ਆਉਂਦੀ ਕਿਉਂਕਿ ਦੋਨੋਂ ਪਾਸੇ ਖਿੜਕੀਆਂ ਹੋਣ ਕਰਕੇ ਬਰੀਕ ਬਰੀਕ ਡਸਟ ਬਹੁਤ ਆਉਂਦੀ ਆ, ਅਤੇ ਉਹਨਾਂ ਨੂੰ ਸਾਫ਼ ਕਰਨ ਲੱਗ ਗਈ। ਅਤੇ ਇਹ ਸਭ ਗੁੱਸਾ ਕਰ ਰਹੇ ਸੀ ਕਿ ਸਿਹਤ ਤੇਰੀ ਠੀਕ ਨਹੀਂ, ਜਿੰਨਾ ਕੰਮ ਹੁੰਦਾ ਉਨਾ ਕਰਿਆ ਕਰ, ਵਾਧਾ ਨਾ ਵਧਾਇਆ ਕਰ। ਅਤੇ ਅੱਜ ਵਰਿਆਮ ਨੂੰ ਛੁੱਟੀ ਸੀ 12 ਤਰੀਕ ਤੱਕ ਦੀ, ਅਤੇ ਵਰਿਆਮ ਵੀ ਨਹੀਂ ਸਕੂਲ ਜਾ ਰਿਹਾ ਕਿਉਂਕਿ ਛੁੱਟੀਆਂ ਹੋ ਗਈਆਂ ਸੀਗੀਆਂ ਸਾਰੇ ਸਕੂਲਾਂ ਦੇ ਵਿੱਚ।
ਤੇ ਲੇਟ ਹੀ ਉੱਠ ਰਹੇ ਸੀਗੇ ਅਸੀਂ ਵੀ। ਤੇ ਇੱਕ ਸਿਹਤ ਵੀ ਨਾ ਠੀਕ ਹੋਣ ਕਰਕੇ ਤਾਂ ਵੀ ਥੋੜ੍ਹਾ ਜਿਹਾ ਹੋ ਜਾਂਦਾ। ਤੇ ਬਾਕੀ ਸਾਰਾ ਅੱਜ ਕੰਮ ਵਾਲੀ ਨੇ ਆ ਕੇ ਸਾਰਾ ਸਫਾਈ ਵਗੈਰਾ, ਡਸਟਿੰਗ ਵਗੈਰਾ ਸਾਰੀ ਹੋ ਗਈ ਸੀ, ਵਿਹੜੇ ਵੀ ਧੋ ਲਏ ਸੀ ਅਸੀਂ। ਤੇ ਟਾਈਮ ਇੱਥੇ 12:30 ਦਾ ਹੋ ਗਿਆ ਸੀ। ਤੇ ਫਿਰ ਕਿਚਨ 'ਚ ਥੋੜ੍ਹੇ ਬਰਤਨ ਵਗੈਰਾ, ਤੁਹਾਨੂੰ ਪਤਾ ਚਾਹ ਦੁਬਾਰਾ ਬਣਦੀ ਸਾਰਾ ਨਾ, ਬਰਤਨਾਂ ਨੂੰ ਬਹੁਤ ਵਾਧਾ ਹੁੰਦਾ। ਤੇ ਇਹ ਮੈਂ ਬਰਤਨ ਵਗੈਰਾ ਸਾਫ਼ ਕਰਨ ਲੱਗ ਗਈ, ਥੋੜ੍ਹੀ ਡਸਟਿੰਗ ਵਗੈਰਾ ਕਰਨ ਲੱਗ ਗਈ। ਤੇ ਮੈਂ ਬਾਅਦ 'ਚ ਇੱਦਾਂ ਹੁੰਦਾ ਕਿ ਉਹਨੂੰ ਕੰਮ ਵਾਲੀ ਨੂੰ ਕਿਹਾ ਕਿ ਤੂੰ ਜੋ ਕੰਮ ਕਰਨਾ ਕਰਕੇ ਚੱਲ ਜਾ, ਬਾਅਦ 'ਚ ਜਿੰਨਾ ਕੰਮ ਹੈ ਮੈਂ ਬਾਅਦ 'ਚ ਹੌਲੀ ਹੌਲੀ ਕਰਦੀ ਰਹਿੰਦੀ। ਜੇ ਹਾਂ ਥੱਲੇ ਖਲਾਰਾ ਪੈ ਜੇ, ਫਿਰ ਮੈਂ ਝਾੜੂ ਅਤੇ ਸਟੈਂਡਿੰਗ ਪੋਚੇ ਨਾਲ ਪੋਚਾ ਲਗਾ ਲੈਂਦੀ ਹੁੰਦੀ ਹਾਂ। ਇੱਕ ਵਾਰੀ ਉਹ ਝਾੜੂ ਪੋਚਾ ਲਗਾ ਕੇ ਚਲੇ ਜਾਂਦੀ ਹੈ। ਤੇ ਇੱਥੇ ਮੈਂ ਸਾਰੇ ਬਰਤਨ ਜਿਹੜੇ ਸੀ ਸਾਰੇ ਸਾਫ਼ ਕਰਨ ਲੱਗ ਗਈ। ਉਸ ਤੋਂ ਬਾਅਦ ਮੈਂ ਲਸਣ ਪਿਆਜ਼, ਲਸਣ ਮੈਂ ਛਿੱਲ ਕੇ ਆਲਰੇਡੀ ਫਰਿੱਜ 'ਚ ਰੱਖਦੀ ਹਾਂ। ਤੇ ਮੈਂ ਕਿਹਾ ਚਲੋ ਰਾਈਸ, ਵਰਿੰਦਰ ਕਹਿ ਰਹੇ ਸੀ ਕਿ ਰਾਤ ਦੀ ਸਬਜ਼ੀ ਵਗੈਰਾ ਪਈਆਂ ਸੀ ਕਿ ਤੂੰ ਉਹਦੇ ਨਾਲ ਫੁਲਕੇ ਲਾ ਲਾ ਜਾਂ ਪਰੌਂਠੀਆਂ ਬਣਾ ਦੇ, ਵਰਿਆਮ ਖੁਸ਼ ਹੋ ਕੇ ਖਾ ਲੈਂਦਾ। ਮੈਂ ਫਿਰ ਮਨ 'ਚ ਸੋਚਿਆ, ਮੈਂ ਕਿਹਾ ਇਹਨਾਂ ਨੇ ਫਿਰ ਪਰੌਂਠੇ, ਫਿਰ ਤਲੇ ਚੀਜ਼ਾਂ ਹੈ ਨਾ ਅੰਦਰ ਜਾਂਦੀ ਆ, ਕਿ ਕੱਲ੍ਹ ਵੀ ਇਹਨਾਂ ਨੇ ਪਰੌਂਠੇ ਖਾਧੇ ਆਲੂ ਵਾਲੇ। ਤੇ ਅੱਜ ਫਿਰ ਮੈਂ ਕਿਹਾ ਚਲੋ ਰਾਈਸ ਬਣਾ ਲੈਂਦੇ, ਨਾਲ ਬਣਾਈ ਦਾਲ ਕਿ ਉਹ ਮੈਂ ਵੀ ਖਾ ਲਾਂਗੀ। ਤੇ ਮੂੰਗੀ ਮਸਰੀ ਦੀ ਦਾਲ ਧਰਾਂਗੀ ਨਾਲ, ਤੇ ਨਾਲ ਨਾਲ ਜਿਹੜਾ ਛੋਟਾ ਮੋਟਾ ਕੰਮ ਹੈ ਉਹ ਕਰਾਂਗੀ। ਤੇ ਇੱਥੇ ਮੈਂ ਸਾਰੇ ਬਰਤਨ ਸਾਫ਼ ਕਰਕੇ, ਸਾਰਾ ਚੀਜ਼ਾਂ ਇੱਥੋਂ ਸਾਫ਼ ਕਰਕੇ ਫਿਰ ਸਾਰੇ ਡੱਬੇ।
ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਤੇ ਦਿਨ ਹੈਗਾ ਨੈਕਸਟ ਡੇ ਆ, ਤੇ 2 ਦਿਨ ਹੋ ਗਏ ਮੈਥੋਂ ਵੀਡੀਓ ਨਹੀਂ ਪਾ ਹੋਈ ਕਿ ਮੇਰੀ ਸਿਹਤ ਨਾ ਠੀਕ ਹੋਣ ਕਰਕੇ। ਤੇ ਫੀਵਰ ਸੀਗਾ, ਵਾਇਰਲ ਜਿਹਾ ਹੋ ਗਿਆ, ਜ਼ੁਕਾਮ ਛਿੱਕਾਂ ਬਹੁਤ ਆ ਰਹੀਆਂ ਸੀਗੀਆਂ। ਤੇ ਹੁਣ ਮੈਂ ਕਿਚਨ ਵਗੈਰਾ ਸਾਫ਼ ਕੀਤੀ, ਉਹੀ ਨਾ ਇੱਕ ਦਿਨ ਬਿਮਾਰ ਹੋ ਜਾਏ ਬੰਦਾ ਤੇ ਬਹੁਤ ਹੁੰਦਾ। ਤੇ ਬਰਤਨ ਸਾਫ਼ ਕੀਤੇ ਨੇ ਤੇ ਥੱਲੇ ਸਾਰਾ ਇੱਧਰ ਰੈਕ ਵਗੈਰਾ, ਡੱਬੇ ਵਗੈਰਾ ਦੇਖੇ। ਤੇ ਸਰਦੀਆਂ ਦਾ ਵੇਸਣ ਬਣਾਇਆ ਸੀ, ਉਹਦੇ 'ਚ ਇੱਕ ਪਿੰਨੀ ਨਿਕਲੀ, ਪਤਾ ਨਹੀਂ ਵੈਸੇ ਤਾਂ ਮੈਂ ਤੇ ਆਪਣੇ ਵੱਲੋਂ ਖਤਮ ਕੀਤੀ, ਉਹ ਡੱਬਾ ਨਹੀਂ ਸਾਫ਼, ਪਿੱਛੇ ਰਹਿ ਗਿਆ ਤੇ ਸਾਫ਼ ਨਹੀਂ ਹੋਇਆ। ਉਹ ਮੈਂ ਕੱਢ ਕੇ ਹੁਣ ਇਹ ਸਾਫ਼ ਕੀਤਾ। ਮੈਂ ਕਿਹਾ ਸਮਾਨ ਜਿਹੜਾ ਲਿਆਂਦਾ ਸੀ ਆਲਰੇਡੀ, ਤੁਹਾਨੂੰ ਪਤਾ ਹੀ ਆ, ਜੰਗ ਦਾ, ਉਹ ਲੜਾਈ ਦਾ ਬਣ ਰਿਹਾ ਸੀਗਾ। ਤੇ ਫਿਰ ਅਸੀਂ ਕਿਹਾ ਚਲੋ ਥੋੜ੍ਹੇ ਸਮਾਨ ਸਮੂਨ ਘਰ ਦਾ ਲਿਆਂਦਾ ਸੀ, ਤੇ ਫਿਰ ਮੈਂ ਕਿਹਾ ਇਹਦੇ 'ਚ ਸਟੋਰ ਕਰਕੇ ਰੱਖ ਲਾਂਗੀ, ਬਾਕੀ ਤੇ ਮੈਂ ਡੱਬਿਆਂ 'ਚ ਫਿਲ ਕਰਕੇ ਰੱਖਤਾ ਸਾਰਾ। ਤੇ ਹੁਣ ਮੈਂ ਲੱਗੀ ਆ, ਦੁਪਹਿਰ ਦਾ ਟਾਈਮ ਹੋ ਗਿਆ ਤੇ ਸੋਚ ਰਹੇ ਸੀ ਕੀ ਬਣਾਇਆ ਸਬਜ਼ੀ ਵਗੈਰਾ। ਸ਼ਿਮਲਾ ਮਿਰਚ ਦੀ ਸਬਜ਼ੀ ਪਈ ਹੋਈ ਹੈ ਤੇ ਸ਼ਾਹੀ ਪਨੀਰ ਵੀ ਪਿਆ ਹੋਇਆ। ਵਰਿਆਮ ਨੇ ਰਾਤੀ ਸ਼ਾਹੀ ਪਨੀਰ ਲੈ ਕੇ ਆਇਆ ਸੀਗਾ ਕਿ ਮੈਂ ਮਾਰਕੀਟ ਤੋਂ ਲੈ ਕੇ ਆਇਆ ਸੀ, ਕਹਿੰਦਾ ਮੈਂ ਇਹ ਖਾਣਾ। ਤੇ ਕਦੀ ਕਦੀ ਇਹਦਾ ਦਿਲ ਕਰਨ ਲੱਗ ਜਾਂਦਾ। ਤੇ ਹੁਣ ਮੈਂ ਲੱਗੀ ਹਾਂ ਦਾਲ ਧਰਨ, ਧੋਵੀਂ ਦਾਲ ਮਿਕਸ ਕਰਾਂਗੀ, ਬਣਾਵਾਂਗੀ, ਕਿਉਂਕਿ ਮੈਂ ਵੀ ਖਾ ਲਾਂਗੀ ਉਹਦੇ ਨਾਲ, ਕਿ ਥੋੜ੍ਹਾ ਹੌਲੀ ਹੁੰਦੀ ਆ। ਤੇ ਮਿਕਸ ਤਿੰਨੇ, ਮਸਰੀ ਧੋਵੀਂ ਔਰ ਮੂੰਗੀ ਧੁਲੀ ਔਰ ਮਾਂਹ ਧੁਲੀ, ਤਿੰਨੋਂ ਮਿਕਸ ਕਰਕੇ ਉਹ ਬਣਾਉਂਦੇ, ਨਾਲ ਰਾਈਸ ਬਣਾਉਂਦੇ ਹਾਂ। ਤੇ ਇੱਦਾਂ ਹੀ ਬਣੇ ਰਹੋ। ਅਗਰ ਮੇਰੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਅਗਰ ਤੁਹਾਨੂੰ ਮੇਰੀ ਥੋੜ੍ਹੀ ਜਿਹੀ ਵੀਡੀਓ ਵਧੀਆ ਲੱਗਦੀ ਹੈ ਹੁਣ like, share, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਕਿ ਮੋਟੀਵੇਸ਼ਨ ਮਿਲਦਾ ਬਹੁਤ ਜ਼ਿਆਦਾ। ਤੇ ਸਫਾਈਆਂ ਵਗੈਰਾ ਸਭ ਹੋ ਗਈਆਂ, ਕਿਉਂਕਿ ਰਾਤ ਹਨੇਰੀ ਬਹੁਤ ਆਈ ਸੀ, ਵਿਹੜੇ ਵਗੈਰਾ ਸਾਰੇ ਧੋ ਲਏ ਨੇ।
ਤੇ ਇੱਧਰ ਹੁਣ ਵਰਿਆਮ ਨੇ ਨਾ ਇੱਧਰ ਬੈਠ ਕੰਮ ਸਾਰਾ ਕਰ ਲਿਆ। ਇੱਧਰ ਮੈਂ ਕੱਪੜੇ ਜਿਹੜੇ ਧੋਤੇ ਸੀ ਉਹਨਾਂ ਨੂੰ ਮੈਂ ਜੋੜ ਕੇ ਰੱਖਿਆ, ਇਹਨਾਂ ਨੂੰ ਅੰਦਰ ਰੱਖਣਾ। ਇੱਧਰ ਵੇਖੋ ਵਰਿਆਮ ਨੇ ਖਲਾਰਾ ਬਹੁਤ ਪਾਇਆ ਹੋਇਆ। ਇਹ ਮੈਂ ਬੈੱਡ ਸ਼ੀਟ ਚੇਂਜ ਕਰਨੀ ਆ ਤੇ ਵਰਿਆਮ ਨੇ ਕਰ ਨਹੀਂ ਦਿੱਤੀ, ਕਹਿੰਦਾ ਮੰਮਾ ਮੈਨੂੰ ਕੰਮ ਕਰ ਲੈਣ ਦੇ, ਉਸ ਤੋਂ ਬਾਅਦ ਕਰ ਲਿਓ, ਕੋਈ ਕਲਰ ਕੁਲਰ ਲੱਗ ਜੂਗਾ। ਮੈਂ ਕਿਹਾ ਤੂੰ ਕਲਰ ਜ਼ਰੂਰੀ ਲਾਣਾ। ਤੇ ਫਿਰ ਇਸ ਤੋਂ ਬਾਅਦ ਦੇਖਦੀ ਹਾਂ ਇਹ ਕੰਮ ਕਰਾਂਗੀ, ਇਹ ਚਾਦਰ ਵਗੈਰਾ ਝਾੜਨੀ। ਪਹਿਲਾਂ ਮੈਂ ਦਾਲ ਸਬਜ਼ੀ ਵਗੈਰਾ ਕੁਛ ਬਣਾ ਲਾਂ, ਸੋ ਬਣਿਆ ਹੋਊਗਾ ਫਿਰ ਮੈਂ ਥੋੜ੍ਹਾ ਥੋੜ੍ਹਾ ਕੰਮ ਜਿਹੜਾ ਮੈਂ ਕਰਦੀ ਰਵਾਂਗੀ ਕਿ ਘਰ ਦਾ ਇੱਕ ਦਿਨ ਵੀ ਨਾ ਡਸਟਿੰਗ ਵਗੈਰਾ ਹੋਵੇ ਤਾਂ ਬਹੁਤ ਹੋ ਜਾਂਦਾ। ਮੈਂ ਸਵੇਰੇ ਸਾਰਾ ਹੌਲੀ ਹੌਲੀ ਉੱਠ ਕੇ ਸਾਰਾ ਕੰਮ ਕੀਤਾ, ਡਸਟਿੰਗ, ਦਰਵਾਜ਼ੇ ਵਗੈਰਾ ਸਾਰੇ ਸਾਫ਼ ਕੀਤੇ ਤੇ ਸਾਰਾ ਕੰਮ ਕੀਤਾ। ਇੱਕ ਮੇਰਾ ਟਰਾਈਪੋਡ ਚੋਂ ਟੁੱਟ ਗਿਆ, ਮੈਨੂੰ ਗਰੀਲਾ ਪੋਟ ਮਿਲ ਨਹੀਂ ਰਿਹਾ ਕਿਉਂਕਿ ਮੇਰੀ ਕਿਚਨ ਦੇ ਵਿੱਚ ਵੱਡਾ ਸਟੈਂਡ ਤਾਂ ਹੈਗਾ, ਲੱਗਦਾ ਨਹੀਂ ਆ ਤੇ ਵੀਡੀਓ ਬਣਾਉਣੀ ਬਹੁਤ ਔਖੀ ਲੱਗਦੀ ਹੈ। ਕੋਈ ਵੀ ਚੀਜ਼ ਬਣਾਉਣੀ ਹੋਵੇ ਤੇ ਉਹ ਗਰੀਲਾ ਪੋਟ ਹੈ ਕਿ ਉੱਪਰ ਟੰਗ ਦਿਓ ਤੇ ਬਹੁਤ ਸੋਹਣਾ ਹੁੰਦਾ ਸੀ। ਉਹਦੀ ਇੱਕ ਲੱਤ ਟੁੱਟ ਗਈ ਆ। ਮੈਂ ਔਡਰ ਵੀ ਕੀਤਾ ਪਰ ਨਹੀਂ, ਉਹ ਚੀਜ਼ ਨਹੀਂ ਮਿਲੀ। ਤੇ ਦੇਖਦੇ ਹਾਂ ਅੱਜ ਮੈਂ ਜਾਂ ਮਾਰਕੀਟ ਜਾ ਕੇ ਆਵਾਂਗੀ। ਤੇ ਚਲੋ ਬਣਾਉਂਦੇ ਹਾਂ ਫਿਰ ਦਾਲ ਦੂਲ ਕੱਢੀਏ।
ਫਰੈਂਡਸ, ਤੇ ਇੱਥੇ ਫਿਰ ਮੈਂ ਸਾਰਾ ਕੰਮ ਕਰਕੇ ਤੇ ਮੈਂ ਲੱਗ ਗਈ ਸੀ ਦਾਲ ਧਰਨ। ਤੇ ਦਾਲ ਮੈਂ ਧਰਨ ਲੱਗੀ ਸੀ ਪਿੱਤਲ ਦੇ ਪਤੀਲੇ ਵਿੱਚ। ਇਹ ਕਲੀ ਕੀਤਾ ਹੋਇਆ ਪਿੱਤਲ ਦਾ ਪਤੀਲਾ ਤੇ ਇਹ ਮੇਰੇ ਮੰਮੀ ਨੇ ਦਿੱਤਾ ਸੀਗਾ ਉਦੋਂ। ਭਾਂਡੇ ਅਸੀਂ ਕਹਿ ਤੇ ਦਿੰਦੇ ਪਿੱਤਲ ਦੇ ਭਾਂਡਿਆਂ ਵੱਲੋਂ। ਤੇ ਫਿਰ ਹੁਣ ਮੈਂ ਨਾ ਹੌਲੀ ਹੌਲੀ ਸਾਰੇ ਪਤੀਲੇ ਵਗੈਰਾ ਆਪਣਾ ਜਿੰਨੇ ਪਿੱਤਲ ਦੇ ਭਾਂਡੇ ਉਹ ਮੈਂ ਲਗਾ ਰਹੀ ਹਾਂ, ਵਰਤ ਰਹੀ ਹਾਂ। ਤੇ ਇਹਨਾਂ ਨੂੰ ਕਲੀ ਕਰਾ ਲਿਆ ਸੀ ਮੈਂ। ਤੇ ਇਹਦੇ ਵਿੱਚ ਖੁੱਲ੍ਹੀ ਦਾਲ ਬਣਾਵਾਂਗੀ ਮੈਂ ਕਿ ਕੁੱਕਰ ਵਿੱਚ ਨਹੀਂ ਰੱਖਾਂਗੀ, ਉਹ ਨਾ ਇੱਕ ਵਿਸਲ 'ਚ ਹੀ ਬਹੁਤ ਗਲ ਜਾਂਦੀ। ਫਿਊਚਰਾ ਦੇ ਕੁੱਕਰ 'ਚ ਤਾਂ ਝੱਟ ਗਲ ਜਾਂਦੀ ਆ, ਅੱਧੀ ਇਸ ਵਿਸਲ 'ਚ ਵੀ ਮੈਂ ਬੰਦ ਕਰਦੀ ਪਰ ਗਲ ਜਾਂਦੀ, ਪਰ ਇਹ ਬਹੁਤ ਜਲਦੀ ਦਾਲ ਜਿਹੜੀ ਨਾ ਮਿਕਸ ਹੋ ਜਾਂਦੀ ਹੈ। ਤਾਂ ਕਰਕੇ ਫਿਰ ਮੈਂ ਕਿਹਾ ਚੱਲ ਖੁੱਲ੍ਹੀ ਰੱਖ ਲੈਂਦੇ ਹਾਂ। ਇੱਕ ਬੰਨੇ ਮੈਂ ਖੁੱਲ੍ਹੀ ਦਾਲ ਇਹਨਾਂ ਨੂੰ ਧੋ ਕੇ ਪਾ ਦਿੱਤੀ, ਮੂੰਗੀ ਮਸਰੀ ਔਰ ਮਾਂਹ ਧੂਲੀ ਦੀ ਦਾਲ ਸੀ ਇਹ। ਤੇ ਲਸਣ ਪਿਆਜ਼ ਮੇਰਾ ਆਲਰੇਡੀ ਹੀ ਕੱਟਿਆ ਹੋਇਆ, ਪਿਆਜ਼ ਮੇਰੇ ਕੱਟਣ ਵਾਲੇ ਸੀ, ਲਸਣ ਮੈਂ ਛਿੱਲ ਕੇ ਰੱਖਿਆ ਹੋਇਆ ਸੀ ਫਰਿੱਜ 'ਚ। ਤੇ ਰਾਈਸ ਮੈਂ ਚੱਕ ਕੇ ਰੱਖ ਲਏ ਸੀ ਧੋ ਧਾ ਕੇ। ਤੇ ਕੜਾਹੀ ਦੇ ਵਿੱਚ ਹੀ ਮੈਂ ਕਿਹਾ ਰਾਈਸ ਬਣਾਵਾਂਗੀ ਤੇ ਥੋੜ੍ਹਾ ਜੀਰੇ ਦਾ ਤੜਕਾ ਲਗਾ ਲਾਂਗੀ। ਤੇ ਇੱਥੇ ਫਿਰ ਮੈਂ ਦਾਲ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਤੇ ਨਮਕ ਔਰ ਹਲਦੀ ਹੀ ਪਾਉਂਦੀ ਹਾਂ ਮੈਂ ਦਾਲ 'ਚ ਜਦੋਂ ਪਹਿਲਾਂ ਰਿੰਨਾ। ਤਾਂ ਪਾਣੀ ਗਰਮ ਹੋ ਗਿਆ ਸੀ ਇੱਥੇ ਤੇ ਮੈਂ ਦਾਲ ਪਾ ਦਿੱਤੀ ਵਿੱਚ। ਤੇ ਵੈਸੇ ਮੈਂ ਜੇ ਮਾਂਹ ਦੀ ਦਾਲ ਵਗੈਰਾ ਦੂਸਰੀਆਂ ਬਣਾਵਾਂ ਤਾਂ ਉਹਨਾਂ ਨੂੰ ਮੈਂ ਪਹਿਲਾਂ ਹੀ ਅੱਧਾ ਘੰਟਾ ਘੰਟਾ ਭੇਂ ਕੇ ਰੱਖਦੀ ਹਾਂ ਤੇ ਫਿਰ ਬਹੁਤ ਜਲਦੀ ਦਾਲ ਜਿਹੜੀ ਬਣ ਜਾਂਦੀ ਹੈ, ਘੁਲ ਜਾਂਦੀ ਹੈ। ਤੇ ਪਹਿਲਾਂ ਹੀ ਜਿਹੜਾ ਉਹ ਥੋੜ੍ਹਾ ਫਿਰ ਤੁਹਾਨੂੰ ਪਤਾ ਸਟੀਮ ਵਗੈਰਾ ਦੇ ਨਾਲ ਜਲਦੀ ਬਣ ਜਾਂਦੀ ਹੈ। ਤੇ ਦਾਲ ਪਹਿਲਾਂ ਜਿਹੜੀ ਭੇਈ ਹੋਵੇ ਨਾ ਉਹ ਜ਼ਿਆਦਾ ਵਧੀਆ ਰਹਿੰਦੀ ਹੈ। ਤੇ ਲਓ ਜੀ, ਇਹ ਮੈਂ ਦਾਲ ਪਾ ਦਿੱਤੀ ਇੱਕ ਸਾਈਡ 'ਤੇ। ਮੈਂ ਹੁਣ ਨਾਲ ਨਾਲ ਰਾਈਸ ਰੱਖ ਦਾਂਗੀ ਤੇ ਜਿਹੜੇ ਹੋਰ ਨਿੱਕੇ ਮੋਟੇ ਕੰਮ ਉਹ ਕਰਨੇ ਨੇ। ਤੇ ਮੂੰਗੀ ਮਸਰੀ ਦਾਲ ਬਹੁਤ ਸਵਾਦ ਬਣਦੀ ਹੈ ਸਾਡੇ ਨਾ, ਤੇ ਔਰ ਪਸੰਦ ਵੀ ਬਹੁਤ ਕਰਦੇ ਨੇ ਕਿ ਜੇ ਕਰੇਲੇ ਬਣੇ ਤਾਂ ਵੀ ਮੂੰਗੀ ਮਸਰੀ ਦਾਲ ਬਣਨੀ, ਜਾਂ ਕੋਈ ਵੀ ਸੁੱਕੀ ਚੀਜ਼ ਹੋਵੇ ਤਾਂ ਮੂੰਗੀ ਮਸਰੀ ਦਾਲ ਜ਼ਰੂਰ ਬਣਦੀ ਸਾਡੇ। ਰਾਤ ਨੂੰ ਮੋਸਟਲੀ ਹੀ ਸਾਡੇ ਮੂੰਗੀ ਮਸਰੀ ਦੀ ਖਾਂਦੇ ਨੇ ਦਾਲ, ਤੇ ਉਹ ਕਹਿੰਦੇ ਹੌਲੀ ਹੁੰਦੀ ਆ, ਹਲਕੀ ਹੁੰਦੀ ਆ। ਤੇ ਰਾਈਸ ਤਾਂ ਸਾਡੇ ਬਹੁਤ ਬਣਦੇ ਆ, ਜਦੋਂ ਵੀ ਹੁੰਦਾ ਕਿ ਥੋੜ੍ਹਾ ਰਾਈਸ ਜ਼ਰੂਰ ਬਣਨੇ। ਤੇ ਇੱਥੇ ਦੇਸੀ ਘਿਓ ਥੋੜ੍ਹਾ ਜਿਹਾ ਮੈਂ ਪਾਵਾਂਗੀ, ਜ਼ਿਆਦਾ ਨਹੀਂ ਪਾਵਾਂਗੀ ਕਿਉਂਕਿ ਨਾਲ ਥੋੜ੍ਹਾ ਜਿਹਾ ਜੀਰਾ ਪਾ ਦਾਂਗੀ।
ਪਹਿਲਾਂ ਹਿੰਗ ਵੀ ਮੈਂ ਪਾਉਂਦੀ ਹਾਂ ਰਾਈਸ ਦੇ ਵਿੱਚ ਜ਼ਰੂਰ। ਥੋੜ੍ਹੀ ਜਿਹੀ ਹਿੰਗ ਪਾ ਦਿੱਤੀ ਸੀ, ਨਾਲ ਮੈਂ ਜੀਰਾ ਪਾ ਤਾ ਅਤੇ ਰਾਈਸ ਪਾ ਦਿੱਤੇ ਅਤੇ ਨਾਲ ਮਿਣ ਕੇ ਜਿਹੜਾ ਪਾਣੀ ਸੀ ਉਹ ਮੈਂ ਪਾ ਦਾਂ ਕੜਾਹੀ ਦੇ ਵਿੱਚ। ਮੇਰੇ 'ਚ ਰਾਈਸ ਇੱਦਾਂ ਬਹੁਤ ਵਧੀਆ ਬਣ ਜਾਂਦੇ। ਅਤੇ ਜਿਵੇਂ 2 ਕੌਲੀਆਂ ਰਾਈਸ ਸੀਗੇ, 4 ਕੌਲੀਆਂ ਪਾਣੀ ਪਾ ਕੇ ਮੈਂ ਅਤੇ ਭੇਂ ਕੇ ਰੱਖੇ ਹੋਏ ਸੀ ਰਾਈਸ ਪਹਿਲਾਂ ਨਾ, ਅਤੇ ਤਾਂ ਕਰਕੇ ਥੋੜ੍ਹਾ ਨਮਕ ਪਾ ਦਿੱਤਾ ਅਤੇ ਇਹਨਾਂ ਨੂੰ ਥੋੜ੍ਹਾ ਜਿਹਾ ਕੁਆਸਾ ਕਰਕੇ ਢੱਕਣ ਰੱਖ ਦਿੱਤਾ ਅਤੇ ਰਾਈਸ ਬਣ ਜਾਣਗੇ ਇੱਕ ਸਾਈਡ 'ਤੇ। ਅਤੇ ਨਾਲ ਨਾਲ ਹੀ ਹੁਣ ਮੈਂ ਮਸਾਲਾ ਵਗੈਰਾ ਵੀ ਨਾਲ ਹੀ ਮੈਂ ਕਿਹਾ ਕੱਟੂੰਗੀ। ਇਹ ਵਾ ਕਿ ਚਾਰ ਚੁੱਲ੍ਹਿਆਂ ਦਾ ਇਹ ਫਾਇਦਾ ਹੁੰਦਾ ਕਿ ਫਟਾਫਟ ਨਾਲ ਇੱਕ ਬੰਨੇ ਤੜਕਾ ਵੀ ਲੱਗ ਜਾਂਦਾ ਅਤੇ ਉਹੀ ਭਾਵੇਂ ਸਿਹਤ ਨਾ ਵੀ ਠੀਕ ਹੋਵੇ ਹੈ ਨਾ, ਪਰ ਇਹ ਵਾ ਕਿ ਜਿੰਨਾ ਚਿਰ ਆਪ ਬੰਦਾ ਕੰਮ ਕਰਕੇ ਨਾ ਉਦੋਂ ਤੱਕ ਨਾ ਸੰਤੁਸ਼ਟੀ ਨਹੀਂ ਮਨ ਨੂੰ ਹੁੰਦੀ ਹੈ ਨਾ। ਬੇਸ਼ੱਕ ਕੰਮ ਕੋਈ ਕਰਕੇ ਵੀ ਜਾਵੇ ਹੈ ਨਾ, ਪਰ ਜਿੰਨਾ ਤੱਕ ਅਸੀਂ ਆਪ ਖੁਦ ਕੰਮ ਨਹੀਂ ਨਾ ਕਰਦੇ, ਉਦੋਂ ਤੱਕ ਮਨ ਨੂੰ ਬਿਲਕੁਲ ਸੰਤੁਸ਼ਟੀ ਨਹੀਂ ਮਿਲਦੀ। ਆਪ ਕੀਤਾ ਹੋਇਆ ਕੰਮ ਫਿਰ ਵਧੀਆ ਲੱਗਦਾ ਮੈਨੂੰ, ਤਾਂ ਖਾਸ ਕਰਕੇ ਮੈਨੂੰ ਆਪਣੇ ਕਿਚਨ 'ਚ ਕੰਮ ਕਰਨਾ ਬਹੁਤ ਅੱਛਾ ਲੱਗਦਾ ਕਿ ਹਰ ਚੀਜ਼ ਨੂੰ ਮੈਨੇਜ ਕਰਨਾ ਆਪ ਆਪਣੇ ਢੰਗ ਨਾਲ ਨਾ, ਜੇ ਹੋਰ ਦੂਸਰਾ ਬੰਦਾ ਕੰਮ ਵੀ ਕਰੇਗਾ ਤਾਂ ਪਤਾ ਨਹੀਂ ਲੱਗਦਾ। ਅਤੇ ਇੱਥੇ ਵੀ ਦਾਲ ਰਿੱਝਣ ਲੱਗ ਗਈ ਸੀ, ਦਾਲ ਨੂੰ ਮੈਂ ਰੱਖ ਦਾਂਗੀ ਪਿੱਛੇ ਦੂਸਰੇ ਚੁੱਲ੍ਹੇ ਦੇ ਉੱਤੇ ਅਤੇ ਨਾਲ ਮੈਂ ਕੱਟਣ ਲੱਗ ਗਈ ਸੀ ਇੱਥੇ ਪਿਆਜ਼ ਵਗੈਰਾ ਅਤੇ ਇੱਥੇ ਮੈਂ ਤੜਕਾ ਨਾਲ ਨਾਲ ਭੁੰਨ ਲਾਂਗੀ, ਕਿਉਂਕਿ ਦਾਲ ਬਹੁਤ ਜਲਦੀ ਜਿਹੜੀ ਇਹ ਦਾਲ ਬਣ ਜਾਂਦੀ ਹੈ। ਅਤੇ 2 ਪਿਆਜ਼ ਸੀ, ਇਹਨਾਂ ਨੂੰ ਕੱਟ ਲਿਆ ਅਤੇ ਥੋੜ੍ਹਾ ਲਸਣ ਸੀ, ਲਸਣ ਆਲਰੇਡੀ ਮੈਂ ਤੁਹਾਨੂੰ ਪਤਾ ਕਿ ਮੈਂ ਛਿੱਲ ਕੇ ਫਰਿੱਜ 'ਚ ਰੱਖਦੀ ਹਾਂ। ਅਤੇ ਥੋੜ੍ਹਾ ਲਸਣ ਪਾਵਾਂਗੀ ਅਤੇ ਥੋੜ੍ਹਾ ਅਦਰਕ ਪਾਵਾਂਗੀ ਅਤੇ ਮੈਂ ਲਸਣ ਅਦਰਕ ਜ਼ਰੂਰ ਯੂਜ਼ ਕਰਦੀ ਹਾਂ। ਇਹ ਨਹੀਂ ਕਿ ਗਰਮੀ ਆ ਅਤੇ ਗਰਮੀ 'ਚ ਕਰਨਾ ਨਹੀਂ, ਕਿਉਂਕਿ ਕਈ ਭੈਣਾਂ ਕਹਿ ਦਿੰਦੀਆਂ ਕਿ ਗਰਮ ਹੁੰਦਾ ਹੈ, ਪਾਉਣਾ ਨਹੀਂ ਚਾਹੀਦਾ ਗਰਮੀ 'ਚ, ਇਕੱਲਾ ਪਿਆਜ਼ ਪਾਉਣਾ ਚਾਹੀਦਾ, ਪਰ ਨਹੀਂ, ਕਿਉਂਕਿ ਲਸਣ ਔਰ ਅਦਰਕ ਨਾਲ ਵਾਈ ਵਾਦੀ ਜਿਹੜੀ ਉਹ ਸਾਰੀ ਖਤਮ ਹੁੰਦੀ ਆ। ਇਸ ਕਰਕੇ ਜ਼ਿਆਦਾ ਨਹੀਂ, ਥੋੜ੍ਹਾ ਯੂਜ਼ ਕਰੋ। ਸਰਦੀਆਂ 'ਚ ਥੋੜ੍ਹਾ ਜ਼ਿਆਦਾ ਮੈਂ ਯੂਜ਼ ਕਰਦੀ ਹਾਂ ਅਤੇ ਕਿਉਂਕਿ ਲਸਣ ਅਦਰਕ ਦੇ ਬਿਨਾਂ ਦਾਲ ਸਬਜ਼ੀ ਬਣਦੀ ਵੀ ਨਹੀਂ ਸਵਾਦ, ਅਤੇ ਕਿਉਂਕਿ ਅਸੀਂ ਸ਼ੁਰੂ ਤੋਂ ਹੀ ਇਹ ਇੱਦਾਂ ਪਾਉਂਦੇ ਹਾਂ। ਇੱਧਰ ਮੇਰੇ ਰਾਈਸ ਬਣ ਰਹੇ ਸੀ, ਇੱਧਰ ਦਾਲ ਰਿੱਝ ਰਹੀ ਹੈ, ਇੱਧਰ ਮੇਰੇ ਨਾਲ ਤੜਕਾ ਲੱਗ ਰਿਹਾ। ਨਾਲ ਨਾਲ 2 ਟਮਾਟਰ ਸੀ ਛੋਟੇ ਛੋਟੇ ਸੀ, ਉਹ ਮੈਂ ਪਾ ਦਾਂਗੀ। ਟਮਾਟਰ ਔਰ ਅਦਰਕ ਇਕੱਠਾ ਪਾਵਾਂਗੀ। ਅਤੇ ਅੱਜ ਹਰੀ ਮਿਰਚ ਨਹੀਂ ਸੀਗੀ, ਮੈਂ ਦੇਖਿਆ ਫਰਿੱਜ 'ਚ ਹਰੀ ਮਿਰਚ ਖਤਮ ਹੋ ਗਈ ਅਤੇ ਫਿਰ ਬਾਹਰ 2-4 ਮਿਰਚਾਂ ਕੱਟ ਕੇ ਰੱਖੀਆਂ ਹੋਈਆਂ ਸੀ, ਉਹ ਸੁੱਕ ਗਈਆਂ ਸੀਗੀਆਂ, ਫਿਰ ਉਹਨਾਂ ਨੂੰ ਵੀ ਕੱਟ ਕੇ ਮੈਂ ਪਾ ਦਿੱਤਾ ਅਤੇ ਥੋੜ੍ਹੀ ਲਾਲ ਮਿਰਚ ਪਾ ਦਿੱਤੀ। ਲਾਲ ਮਿਰਚ ਮੈਂ ਤੜਕੇ 'ਚ ਨਹੀਂ ਪਾਉਂਦੀ ਕਿਉਂਕਿ ਉੱਡਦੀ ਆ ਅਤੇ ਫਿਰ ਗਲੇ ਨੂੰ ਸਾਰੇ ਨੂੰ ਲੱਗਦੀ ਸਾਰਿਆਂ ਦੇ ਨੂੰ, ਇਸ ਕਰਕੇ ਮੈਂ ਉਹ ਰਿੱਝਦੀ ਦਾਲ ਵਿੱਚ ਲਾਲ ਮਿਰਚ ਪਾ ਦਿੱਤੀ ਸੀ। ਅਤੇ ਬਾਕੀ ਜਿਹੜਾ ਮਸਾਲਾ ਮੈਂ ਆਲਰੇਡੀ ਕੁੱਟ ਕੇ ਰੱਖਿਆ ਹੋਇਆ, ਉਹਦੀ ਰੈਸਪੀ ਤੁਹਾਨੂੰ ਦੱਸਣੀ ਆ। ਅਤੇ ਮੈਂ ਸਮਾਨ ਸਾਰਾ ਲਿਆ ਕੇ ਰੱਖਿਆ ਹੋਇਆ ਅਤੇ ਉਹ ਜਿੱਦਣ ਮੈਂ ਕੁੱਟਾਂਗੀ ਸਾਰਾ ਕੁਛ ਦਿਖਾਵਾਂਗੀ, ਫਿਰ ਮੈਂ ਤੁਹਾਨੂੰ ਦੱਸਾਂਗੀ। ਅਤੇ ਹਰਾ ਧਨੀਆ ਸੀ, ਇਹਨੂੰ ਤੋਂ ਆਲਰੇਡੀ ਹੀ ਮੈਂ ਸਾਫ਼ ਕਰਕੇ ਔਰ ਧੋ ਕੇ ਸੁਕਾ ਕੇ ਅਤੇ ਨਿਊਜ਼ਪੇਪਰ ਦੇ ਵਿੱਚ ਲਪੇਟ ਕੇ ਫਰਿੱਜ ਦੇ ਵਿੱਚ ਰੱਖ ਦਿੰਦੀ। ਕਦੇ ਵੀ ਮਹੀਨੇ ਤੱਕ ਮੇਰਾ ਜਿਹੜਾ ਹਰਾ ਧਨੀਆ ਉਹ ਚੱਲ ਜਾਂਦਾ। ਅਤੇ ਇਹ ਹਰਾ ਧਨੀਆ ਜਿਹੜਾ ਸੀ ਨਾਲ ਮੈਂ ਕੱਟ ਕੇ ਪਾ ਦਾਂਗੀ।
ਤੜਕਾ ਮੇਰਾ ਭੁੱਜ ਚੱਲਿਆ, ਬਹੁਤ ਸੋਹਣਾ ਦੇਖੋ ਟੈਕਸਚਰ ਆਇਆ। ਤੇ ਨਾਲ ਨਾਲ ਮੇਰੇ ਨਿੱਕੇ ਨਿੱਕੇ ਕੰਮ ਸੀ, ਨਾਲ ਨਾਲ ਹੀ ਮੈਂ ਸਮੇਟੀ ਜਾ ਰਹੀ ਸੀ। ਰਾਈਸ ਵੀ ਬਣ ਗਏ ਤੇ ਦੁਪਹਿਰ ਦੀ ਸਾਡੀ ਰੋਟੀ ਬਣ ਜਾਏਗੀ। ਹੁਣ ਮੈਂ ਥੋੜ੍ਹਾ ਖੀਰਾ ਵਗੈਰਾ, ਪਿਆਜ਼ ਵਗੈਰਾ ਕੱਟ ਕੇ ਰੱਖ ਲਾਂਗੀ ਨਾਲ ਨਾਲ, ਤੇ ਫਿਰ ਇਸ ਤੋਂ ਬਾਅਦ ਜਿਹੜੇ ਦੂਸਰੇ ਕੰਮ ਹੈ ਉਹ ਸ਼ੁਰੂ ਕਰਾਂਗੀ। ਅਗਰ ਚੈਨਲ 'ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, like share ਜ਼ਰੂਰ ਕਰਿਆ ਕਰੋ ਪਲੀਜ਼, like ਨਹੀਂ ਕਰਦੇ। ਤੇ ਲਓ ਜੀ, ਤੇ ਦਾਲ ਥੋੜ੍ਹੀ ਸੰਘਣੀ ਹੋਣ ਕਰਕੇ ਥੋੜ੍ਹਾ ਪਾਣੀ ਮੈਂ ਗਰਮ ਕਰਕੇ ਪਾ ਲਿਆ। ਤੇ ਹੁਣ ਮੈਂ ਥੋੜ੍ਹੇ ਕੁਆਸੇ ਰਹਿ ਗਏ ਸੀ, ਥੋੜ੍ਹੇ ਜਿਹੇ ਨਾ ਇੱਕ ਕਣੀ ਰਹਿੰਦੇ ਸੀ ਚੌਲ, ਤੇ ਮੈਂ ਫਿਰ ਨਾ ਗੈਸ ਨੂੰ, ਤਵੇ ਨੂੰ ਗਰਮ ਕਰ ਲੈਂਦੀ ਹੁੰਦੀ ਚੰਗੀ ਤਰ੍ਹਾਂ, ਫਿਰ ਮੈਂ ਕੜਾਹੀ ਰੱਖ ਦਿੰਦੀ ਹੁੰਦੀ ਹਾਂ। ਤੇ ਇੱਦਾਂ ਨਾ ਗਲਦੇ ਨਹੀਂ ਚਾਵਲ ਜ਼ਿਆਦਾ। ਤੇ ਕੜਾਹੀ ਨੂੰ ਮੈਂ ਤਵੇ ਨੂੰ ਚੰਗੀ ਤਰ੍ਹਾਂ ਜ਼ਿਆਦਾ ਫਲੇਮ ਕਰਕੇ ਤੇ ਤਵਾ ਗਰਮ ਹੋ ਜਾਏਗਾ ਤੇ ਫਿਰ ਕੜਾਹੀ ਉੱਪਰ ਰੱਖਤੀ ਚੌਲਾਂ ਵਾਲੀ। ਤੇ ਇੱਥੇ ਹੁਣ ਮੈਂ ਗੈਸ ਨਾਲ ਹੀ ਸਾਫ਼ ਕਰ ਦਾਂਗੀ ਥੋੜ੍ਹਾ ਮੋਟਾ ਮੋਟਾ, ਤੇ ਕਿਉਂਕਿ ਸ਼ੀਸ਼ਾ ਜੇ ਗਰਮ ਹੁੰਦਾ, ਇਸ ਕਰਕੇ ਗਿੱਲਾ ਨਹੀਂ ਲਗਾਵਾਂਗੀ, ਸੁੱਕੇ ਸੁੱਕੇ ਨਾਲ ਕਰ ਲਿਆ। ਦੇਖੋ ਜੀ, ਰਾਈਸ ਬਣ ਕੇ ਹੋ ਗਏ ਤਿਆਰ ਮੇਰੇ। ਤੇ ਉਧਰ ਦਾਲ ਵੀ ਰਿੱਝ ਰਹੀ ਹੈ, ਸਿਮ 'ਤੇ ਰੱਖੀ ਹੋਈ ਹੈ, ਤੇ ਇਹਨਾਂ ਨੂੰ ਵੀ ਮੈਂ ਇੱਦਾਂ ਹੀ ਰੱਖ ਦਾਂਗੀ। ਹੁਣ ਤਵਾ ਥੱਲੇ ਰੱਖਿਆ ਹੋਇਆ, ਉਹਦੇ ਸੇਕ ਦੇ ਨਾਲ ਬਹੁਤ ਸੋਹਣੇ ਰਾਈਸ ਬਣ ਗਏ, ਤਿਆਰ ਹੋ ਗਏ ਨੇ। ਤੇ ਇੱਧਰ ਦਾਲ ਵੀ ਬਣ ਗਈ ਹੈ। ਤੇ ਇਹਦੇ 'ਚ ਪਾਣੀ ਜਿਹੜਾ ਗਰਮ ਕੀਤਾ ਸੀ ਉਹ ਮੈਂ ਪਾ ਤਾ ਥੋੜ੍ਹਾ, ਤੇ ਥੋੜ੍ਹਾ ਸਿਮ 'ਤੇ ਰੱਖਿਆ ਹੋਇਆ ਕਿ ਥੋੜ੍ਹੀ ਜਿਹੀ ਹੋਰ ਘੁਲ ਜਾਏਗੀ ਦਾਲ, ਥੋੜ੍ਹੀ ਜਿਹੀ ਇੱਕ ਰਹਿੰਦੀ ਆ। ਤੇ ਅੱਜ ਦਾ ਵਲੋਗ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਤੋਂ ਨਵਾਂ ਵਲੋਗ ਲੈ ਕੇ ਆਉਂਦੇ ਹਾਂ। ਸਤਿ ਸ਼੍ਰੀ ਅਕਾਲ।